ਇੱਕ ਪਾਸੇ ਹਰਿਆਣੇ ਦੀਆਂ ਚੋਣਾਂ ਦਾ ਮਾਹੌਲ ਭਖਿਆ ਤੂਏ ਪਾਸੇ ਪੰਜਾਬ ਚ ਬਿਨਾ ਐਲਾਨਿਆਂ ਤੋਂ ਹੀ ਚੋਣਾਂ ਦਾ ਮਾਹੌਲ ਬਣਿਆ ਪੰਜਾਬ ਦੀਆਂ 4 ਸੀਟਾਂ ਦਾ ਜਿੰਨੀ ਚੋਣਾਂ ਹੋਣੀ ਐ ਜਿੰਨੀ ਚੋਣਾਂ ਦਾ ਐਲਾਨ ਨਹੀਂ ਹੋਇਆ ਗਿੱਦੜਵਾਹੀ ਦੀ ਉਸ ਹਲਚਲ ਨੇ ਉਸ ਦਲ ਬਦਲੀ ਨੇ ਡਿੰਪੀ ਢਿੱਲਾਂ ਵੱਲੋਂ ਅਕਾਲੀ ਦਲ ਨੂੰ ਛੱਡ ਕੇ ਪਾਲਾ ਬਦਲ ਕੇ ਆਮ ਆਦੀ ਪਾਰਟੀ ਚ ਆਉਣ ਦੇ ਹਵਾਲੇ ਨਾਲ ਹੀ ਹਰ ਹਲਕੇ ਚ ਉਮੀਦਵਾਰਾਂ ਦਾ ਨਾਪ ਤੋਲ ਸ਼ੁਰੂ ਹੋ ਗਿਆ ਵੈਸੇ ਇਹ ਚਰਚਾ ਉਸ ਦਿਨ ਜਿਆਦਾ ਜ਼ੋਰ ਫੜੀ ਸੀ ਜਿਵੇਂ ਹਰਿਆਣਾ ਤੇ ਜੰਮੂ ਕਸ਼ਮੀਰ ਦੀਆਂ ਵੋਟਾਂ ਦਾ ਐਲਾਨ ਕੀਤਾ ਚੋਣ ਕਮਿਸ਼ਨ ਨੇ ਪਰ ਉਹ ਤੋਂ ਬਾਅਦ ਥੋੜੀ ਜਿਹੀ ਮੱਠੀ ਪਈ ਸੀ ਪਰ ਹੁਣ ਆਹ ਕਾਰਵਾਈ ਨਿਕਲ ਪਰ ਫਿਰ ਚਰਚਾ ਚੱਲ ਜਾਂਦਾ ਦੇਖੋ ਚੋਣ ਚਾਹੇ ਗਿੱਦੜਵਾਹੇ ਬਰਨਾਲਾ ਹੈ ਜੱਬੇ ਵਾਲ ਤੇ ਡੇਰਵਾ ਬਨਾਨਕਹੋਣੀ ਹੈ ਪਰ ਸਭ ਤੋਂ ਵੱਧ ਚਰਚਾ ਗਿੱਦੜਵਾਹੀ ਹੈ ਤੇ ਸਭ ਤੋਂ ਵੱਧ ਹਾਰਡ ਸੀਟ ਵੀ ਗਿੱਦੜਵਾਹੀ ਹੈ ਆਪਾਂ ਪਹਿਲਾਂ ਵੀ ਗੱਲ ਕਰਕੇ اٹੇ ਆ ਕਿ ਇਥੋਂ ਆਮ ਆਦੀ ਪਾਰਟੀ ਵੱਲੋਂ ਜੇ ਨਿੰਪਿ ਢਿੱਲੋਂ ਉਮੀਦਵਾਰ ਹੁੰਦੇ ਨੇ ਕਾਂਗਰਸ ਵੱਲੋਂ ਜੇ ਅੰਮ੍ਰਿਤਪਾ ਬੜੀ ਇੰਗਰੇਜ਼ਾ ਬੜੀ ਦੀ ਧਰਮ ਪਤਨੀ ਉਮੀਦਵਾਰ ਹੁੰਦੇ ਨੇ ਅਖਾਲੀਦਾਂ ਵੱਲੋਂ ਜੋ ਸੁਖਵੀਰ ਬਾਦਲਾ ਜਾਂਦੇ ਨੇ ਭਾਜਪਾ ਵੱਲੋਂ ਜੋ ਮਨਪ੍ਰੀਤ ਬਾਦਲਾ ਜਾਂਦੇ ਨੇ ਫਿਰ ਤਾਂ ਇਹ ਸਭ ਤੋਂ ਹਟ ਸੀਟ ਬਣਦੀ ਆ ਆਮ ਆਦੀ ਪਾਰਟੀ ਚ ਡਿੰਪੀ ਢੱਲੋਂ ਨੂੰ ਕਹਿੰਦੇ 99% ਟਿਕਟ ਮਿਲਦੇ ਸਾਰੇ ਤੇ ਉਹਦੇ ਲਈ 1% ਜਿਗੜਬੜ ਹੈਗੀ ਹੈ ਕੀ ਇਹ ਗੜਬੜ ਹੈ ਇਸ ਲਈ ਹੈ ਕਿ ਡਿੰਪੀ ਢੱਲੋਂ ਦੇ ਸ਼ਾਮਲ ਹੁੰਦੇ ਆਈ ਉੱਥੋਂ ਦੇ ਸਥਾਨਕ ਵਰਕਰਾਂ ਚ ਰਾਸ਼ਾ ਪਾਈ ਜਾਂਦੀ ਆ ਆਮ ਆਦੀ ਪਾਰਟੀ ਦੀ ਉਹਨਾਂ ਨੇ ਕੁਝ ਦਵੀ ਸੁਰਚ ਵਿਰੋਧਤਾ ਦਿੱਲੀ ਹਾਈ ਕਮਾਨ ਤੱਕ ਪਹੁੰਚਾ ਦਿੱਤੀ ਹੈ ਕੁਝ ਲੀਡਰਾਂ ਨੇ ਦਿੱਲੀ ਪਹੁੰਚ ਕੇ ਡੇਰੇ ਲਾ ਲੇ ਨੇ वैसे इथे डीम्पी ਢਿੱਲੋਂ ਤੋਂ ਇਲਾਵਾ ਸੁਖਜਿੰਦਰ ਕੌਣੀ ਹੁਰੀ ਵੀ ਦਾਵੇਦਾਰ ਨੇ ਟਿਕਟ ਦੇ ਡਾਕਟਰ ओंकार ਸਿੰਘ ਦਾਵੇਦਾਰ ਨੇ ਕਹਿੰਦੇ ਪ੍ਰਿਤਪਾਲ ਸ਼ਰਮਾ ਦਾਵੇਦਾਰ ਨੇ ਹੈਨਾ ਇਸੇ ਤਰ੍ਹਾਂ ਬਲਵਿੰਦਰ ਸਿੰਘ ਮਠਾੜੂ ਹੁਰੀ ਵੀ ਰਾਜ ਬਲਵਿੰਦਰ ਸਿੰਘ ਮਠਾੜੂ ਹੁਰੀ ਵੀ ਕਹਿੰਦੇ ਇਥੇ ਦਾਵੇਦਾਰ ਨੇ ਜਿਸੋ ਕਿ ਕਾਂਗਰਸ ਦੀ ਟਿਕਟ ਕਹਿੰਦੇ ਲਗਭਗ ਪੱਕੀ ਹੋ ਮੰਨੀ ਜੇ ਜਿਸ ਸ਼ੈਲੀ ਚ ਰਾਜਪੜੀਗ ਨੂੰ ਬੋਲ ਰਹੇ ਨੇ ਇੰਟਰਸਟਿੰਗ ਮੈਚ ਮੈਨੂੰ ਇੰਟਰਸਟਿੰਗ ਬੜਿੰਗ ਨੂੰ ਇੰਟਰਸਟਿੰਗ ਮੈਚ ਖੇਡਣ ਚ ਮਜ਼ਾ ਆਉਂਦਾ ਹੈ ਤੁ ਜਿਸ ਸ਼ੈਲੀ ਚੋ ਗੱਲ ਕਰ ਰਹੇ ਆ ਮਤਲਬ ਅਮਰਤਪੁਰਿੰਗ ਦੀ ਟਿਕਟ ਲਗਭਗ ਪੱਕੀ ਮੰਨੀ ਜਾ ਰਹੀ ਹੈ ਉਹ ਤੋਂ ਬਿਨਾ ਰਵਿੰਦਰ ਸਿੰਘ ਕੌਣੀ ਹੋਰੀ ਵੀ ਇੱਥੋਂ ਕਾਂਗਰਸੀ ਟਿਕਟ ਦੇ ਉਮੀਦਵਾਰ ਨੇ ਹਰਚੰਦ ਸਿੰਘ ਸਿੱਖਾਂ ਹੋਰੀ ਵੀ ਕਹਿੰਦੇ ਇੱਥੋਂ ਦਾਬੇਦਾਰ ਨੇ ਚਲੋ ਅਕਾਲੀ ਦਲ ਵੱਲੋਂ ਸੁਖਵੀਰ ਬਾਦਲ ਨੂੰ ਕਹਿੰਦੇ ਅਜੇ ਵੀ ਦਾਬੇਦਾਰਾਂ ਚੂ ਮੰਨਿਆ ਜਾ ਰਿਹਾ ਔਰ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਉਥੋਂ ਦੇ ਅਕਾਲੀ ਦਲ ਦੇ ਵਰਕਲੈਡ ਹੈ ਅਜੇ ਅਕਾਲੀ ਦਲ ਨਾਲ ਹੈਗੇ ਨਹੀਂ ਬਾਦਲ ਅਕਾਲੀ ਦਲ ਨਾਲ ਹੈਗੇ ਨਹੀਂ ਉਹ ਚਾਹੁੰਦੇ ਨੇ ਸੁਖਵੀਰ ਬਾਦਲ ਲੜੇ ਤਾਂ ਖੇਡ ਪਲਟ ਸਕਦੀ ਹੈ ਉਹ ਜੀ ਸੁਖਵੀਰ ਬਾਦਲ ਨੂੰ ਹੀ ਹੱਥੋਂ ਚੋਣ ਦਾ ਇੰਤਜ਼ਾਰ ਕਰਾ ਰਹੇ ਨੇ ਕਿ ਜਦੋਂ ਕਿ ਚਰਚੇ ਇਹ ਵੀ ਚੱਲੀ ਹੋਣ ਨੇ ਕਿ ਬਾਈ ਜੀ ਘਰ ਵਾਪਸੀ ਮਨਪ੍ਰੀਤ ਦੀ ਪਰ ਜਿਹੀ ਜੀ ਸਥਿਤੀ ਅੱਜ ਅਕਾਲੀ ਦਲ ਬਾਦਲ ਦੀ ਹੋਈ ਵੀ ਹੈ ਇਹ ਜਿਹੇ ਸਮੇਂ 'ਚ ਮਨਪ੍ਰੀਤ ਬਾਦਲ ਦੀ ਘਰ ਵਾਪਸੀ ਦੇ आसार ਹੁਣ ਬਹੁਤ ਮੱਧਮ ਪੈ ਗਏ ਨੇ ਹਾਂ ਭਾਜਪਾ ਵੱਲੋਂ ਆਉਂਦੇ ਜਾਂ ਨਹੀਂ ਆਉਂਦੇ ਪਤਾ ਨਹੀਂ ਉਹ ਚੁੱਪ ਨੇ ਪਰ ਭਾਜਪਾਲੇ ਪਲੇ ਚੋਂ ਜੇ ਨਾ ਇੱਕੋ ਮਨਪ੍ਰੀਤ ਬਾਦਲ ਦਾ ਚੱਲਦਾ ਜਦੋਂ ਕਿ ਅਕਾਲੀ ਦਲ ਵੱਲੋਂ ਸੁਖਵੀਰ ਬਾਦਲ ਤੋਂ ਇਲਾਵਾ ਕਬਰਜੀਤ ਸਿੰਘ ਰੋਜੀ ਵਰਕੰਦੀ ਦਾ ਨਾਮ ਵੀ ਚੱਲੀ ਜਾਂਦਾ ਤੇਜਿੰਦਰ ਸਿੰਘ ਮਿੱਟੂ ਮਿੱਟੂ ਖੇੜੇ ਜਦੋਂ ਕਿ ਬਰਨਾਲੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਹਿੰਦੇ ਜੀ ਗੋਲਡ ਮਤਲਬ ਦਲਵੀਰ ਗੋਲੜੀ ਸਭ ਤੋਂ ਦਾਵੇਦਾਰ ਨੇ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਵਾਅਦੇ ਨਾਲ ਰਲਾਇਆ ਸੀ ਜਿਵੇਂ ਇੱਥੇ ਨਿੰਪਟੇ ਨੂੰ ਰਲਾਇਆ ਕਿ ਦਰਵਾਜ਼ੇ ਬਰਨਾਲੇ ਚੋਂ ਕਹਿੰਦੇ ਜੀ ਆਮ ਆਦਮੀ ਪਾਰਟੀ ਵੱਲੋਂ ਦਲਵੀਰ ਗੋਲੜੀ ਮੁੱਖ ਦਾਵੇਦਾਰਾਂ ਚ ਨੇ ਹੋ ਸਕਦਾ ਆਪ ਦੀ ਬਜਾਏ ਆਪਣੀ ਧਰ ਪਤਨੀ ਨੂੰ ਲੜਾ ਲੈਣ ਪਰ ਇੱਥੋਂ ਜੀਐਸ ਹੈ ਡੀਨੀ ਵਾਲ ਵੀ ਕਹਿੰਦੇ ਦਾਵੇਦਾਰਾਂ ਚ ਨੇ ਇਸੇ ਤਰ੍ਹਾਂ ਗੁਰਦੀਪ ਬਾਠੂਰੀ ਆਮ ਆਦੀ ਪਾਰਟੀ ਬਿਲੂਦਾਵੇਦਾਰ ਨੇ ਹਸਨਪ੍ਰੀਤ ਭਰਦੋਅ ਅੱਜ ਵੀ ਇੱਥੋਂ ਕਹਿੰਦੇ ਜੀ ਟਿਕਟ ਦੇ ਦਾਵੇਦਾਰ ਕਾਂਗਰਸ ਵੱਲੋਂ ਕਹਿੰਦੇ ਵਿਜੇਂਦਰ ਸਿੰਘਲੇ ਦਾ ਨਾਮ ਖਾਸਾ ਚਰਚਾ ਚ ਹੈ ਪਰ ਇੱਥੋਂ ਕਾਂਗਰਸ ਪਾਰਟੀ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਕੁਲਦੀਪ ਸਿੰਘ ਕਾਲਾ ਕਹਿੰਦੇ ਉਹ ਦਾਵੇਦਾਰਾਂ ਚ ਮੂਰੇ ਸਮਾਰ ਹੈ ਉਹਦਾ ਨਾਮ ਹੈ ਜਦੋਂ ਕਿ ਵਿਜੇਂਦਰ ਸਿੰਘਲੇ ਨੂੰ ਵੀ ਇੱਥੋਂ ਉਮੀਦਵਾਰ ਮੰਨਿਆ ਜਾ ਰਿਹਾ ਤੇ ਅਕਾਲੀ ਦਾਲਲੇ ਪਾਸਿਓਂ ਕਹਿੰਦੇ ਜੀ ਮਲਕੀਤ ਕੀਤੂ ਦਾ ਮੁੰਡਾ ਕੁਲਵੰਤ ਕੀਤੂ ਲਗਭਗ ਇਹੀ ਇੱਕ ਯੂਨੋ ਕਲ ਜਲ ਟਿਕਟ ਦੇਣਾ ਚਾਹੁੰਦਾ ਉਹਨੂੰ ਲੜਨਾ ਚਾਹੁੰਦਾ ਨਹੀਂ ਲੜਨਾ ਚਾਹੁੰਦਾ ਪਤਾ ਨਹੀਂ ਕਲ ਜਲ ਦੇ ਉਮੀਦਵਾਰ ਲੜਨਾ ਚਾਹਣਗੇ ਕਿ ਨਹੀਂ ਪਤਾ ਨਹੀਂ ਪਰ ਅਗਲੇ ਕਹਿੰਦੇ ਕਿ ਇੱਕੋ ਨਾ ਜਿੱਥੇ ਕਿ ਕਿਤੂ ਦੇ ਮੁੰਡੇ ਨੂੰ ਮਿਲਣ ਦੇ ਇਸ ਕਰਕੇ ਇਧਰ ਕੇਵਲ ਸਿੰਘ ਢਿੱਲੋਂ ਭਾਜਪਾ ਵੱਲੋਂ ਕਹਿੰਦੇ ਉਹ ਉਮੀਦਵਾਰ ਹੋ ਸਕਦੇ ਚੱਬੇਵਾਲ 'ਚ ਕਹਿੰਦੇ ਜੀ ਰਾਜਕੁਮਾਰ ਚੱਬੇਵਾਲ ਆਪਣੇ ਮੁੰਡੇ ਨੂੰ ਟਿਕਟ ਦਿਵਾਉਣਾ ਚਾਹੁੰਦੇ ਨੇ ਉਧਰ ਜਤਿੰਦਰ ਕੁਮਾਰ ਦਰਸੰਧੂ ਹੋਰੀ ਇਹ ਦਾਵੇਦਾਰਾਂ 'ਚ ਇੱਕ ਨੇ ਕਾਂਗਰਸ ਤੋਂ ਕਹਿੰਦੇ ਜੀ ਉਮੀਦਵਾਰ ਦੀ ਭਾਲ ਹੈ ਹਲੇ ਚੱਬੇਵਾਲ 'ਚ ਤੇ ਇਧਰ ਆਕਾਲੀ ਦਲ ਚ ਕੈਂਸਵਾਂ ਸਿੰਘ ਠੰਡੜ ਹੋ ਸਕਦੇ ਨੇ ਜੀ ਇੱਥੋਂ ਇਹ ਵੈਸੀ ਨੀਤੀ ਤਲਵਾੜ ਹੋਰਾਂ ਦਾ ਵੀ ਨਾਮ ਕਹਿੰਦੇ ਦਵੇਦਾਰਾਂ ਚ ਆਕਾਲੀ ਦਲ ਵੱਲੋਂ ਹੈ ਤੇ ਭਾਜਪਾ ਕਹਿੰਦੇ ਸਮਝ ਨਹੀਂ ਪਾਰੀ ਤੇ ਬੀਜੇ ਸੰਪਲ ਨੂੰ ਕਹਿੰਦੇ ਕਹਿ ਸਕਦੀ ਐ ਚੌਣ ਲੜ ਲਓ ਜੀ ਇੱਥੋਂ ਮੇਰਾ ਭਾਬਾ ਨਾਨਕ ਆਵਾਦੀ ਪਾਰਟੀਆਂ ਨੇ ਆਪਣੇ ਹਲਕਾ ਚਾਰਜ ਨੂੰ ਤਾਰਨਾ ਚਾਹੁੰਦੀ ਉੱਥੇ ਵਿਰੋਧ ਵੀ ਹੋ ਰਿਹਾ ਕਿ ਕਾਈਨ ਚਾਰਜ ਗੁਰਦੀਪ ਰੰਧਾਵਾ ਦਾ ਵਿਰੋਧ ਵੀ ਚੱਲ ਰਿਹਾ ਖਾਸਾ ਪਰਚਰ ਰਣਜੀਤ ਬਾਠ ਵੀ ਤੇ ਅਮਰਜੀਤ ਹੋਰਾਂ ਦੇ ਨਾਮ ਇੱਥੋਂ ਆਵਾਦੀ ਪਾਰਟੀ ਵੱਲੋਂ ਦਵੇਦਾਰਾਂ ਅੱਛੇਗਾ ਜਿਵੇਂ ਕਿ ਸੁਜਿੰਦਰ ਰੰਧਾਵਾ ਨੇ ਕਹਿੰਦੇ ਜੀ ਮੁੰਡਲੇ ਨਾ ਆਪਣੇ ਭਰਾ ਤੇ ਪਤਨੀ ਦੀ ਅੱਗੇ ਵਧਾਏ ਨੇ ਬਾਕੀ ਫੈਸਲਾ ਹਾਈ ਕਮਾਂਡ ਦਾ ਕਹਿੰਦੇ ਭਰਾ ਹਾਂ ਇੰਦਰਜੀਤ ਸਿੰਘ ਤੇ ਪਤਨੀ ਜਤਿੰਦਰ ਕੌਰ ਕਹਿੰਦੇ ਇਹ ਦੋ ਨਾਮ ਚਰਚਾ ਚ ਨੇ ਜੀ ਤੇ ਇਧਰੋਂ ਗੁਰਪ੍ਰਤਾਪ ਸਿੰਘ ਖੁਸ਼ਾਲਪੁਰ ਹੋਰਾਂ ਦਾ ਨਾਮ ਅਕਾਲੀ ਦਰਬ ਵੱਲੋਂ ਚੱਲ ਰਿਹਾ ਤੇ ਲੰਗਾ ਦੇ ਮੁੰਡੇ ਸੋਨੂ ਲੰਗਾ ਦਾ ਨਾਮ ਵੀ ਦਾਵੇਦਾਰਨ ਸ਼ਾਮਲਾ ਪਈ ਡੇਰਾਵਾਂ ਨਾਨਕ ਤੋਂ ਤੇ ਇਧਰ ਰਵੀਕਰਨ ਸਿੰਘ ਕਾਲੋਂ ਕਹਿੰਦੇ ਭਾਜ ਭਾ ਜਮੀਰ ਵਾਰ ਸਕਦੇ ਸੋ ਜੀ ਸਾਰੀ ਕਹਾਣੀ ਹੁਣ ਇਸ ਸਥਿਤੀ 'ਚ ਆ ਕੇ ਖੜੀ ਆ ਕੀ ਜੀ ਚੋਣਾਂ ਦਾ ਐਲਾਨ ਨਹੀਂ ਪਰ ਉਮੀਦਵਾਰਾਂ ਦੀ ਚਰਚਾ ਛਿੜ ਪਈ ਆ ਅਕਾਲੀ ਦਲ ਇੱਕ ਪਾਸੇ ਇਸ ਪਾਸੇ ਉਹ ਸਾਹ ਲੈਣ ਨੂੰ ਫਿਰਦਾ ਕਿ ਹੋ ਸਕਦਾ ਬਾਗੀ ਧੜਾ ਇਸੋ ਚੋਣ ਨਾਲ ਲੜੇ ਇਹਨਾਂ ਜੀ ਵੀ ਨਹੀਂ ਚੋਣਾਂ ਚ ਤੇ ਇਹ ਵੀ ਹੋ ਸਕਦਾ ਕਿ ਅਮਰਤਪਾਲ ਸਿੰਘ ਹੋਰਾਂ ਦੇ ਧਿਰ ਵੱਲੋਂ ਖੜਾ ਕੀਤਾ ਗਿਆ ਪੰਥਕ ਧਿਰ ਉਹ ਵੀ ਚੋਣ ਮਦਾਂ ਜਨਾਨੀ ਤੇ ਕਿਉਂਕਿ ਉੱਥੇ ਵੀ ਇਹ ਜੋੜ-ਤੋੜ ਚੱਲ ਰਿਹਾ ਕਿ ਆਪਾਂ ਪੂਰਾ ਜੋਰ ਉਹਨਾਂ ਐਸਜੀਪੀਸੀ ਦੀਆਂ ਵੋਟਾਂ ਦੇ ਲਾਓ ਇਧਰ ਨਾਲੋ ਜਿਓ ਸੋ ਇਸ ਲਈ ਜੋ ਉਧਰ ਜਾਂਦੇ ਨੇ ਵੈਸੇ ਬਾਜੀ ਕਿਉਂ ਨਹੀਂ ਕਲ ਸੀ ਉਹਨਾਂ ਨੇ ਸਨੇਹ ਜੀ ਭੇਜਤੀ ਸੀ ਉਹਨਾਂ ਦੇ ਪਰਿਵਾਰਾਂ ਦੇ ਕਹਿਣਾ ਵੀ ਸ਼ੁਰੂ ਕਰਤਾ ਸੀ ਕਿ ਲੜਨਗੇ ਹੁਣ ਪਤਾ ਨਹੀਂ ਹਰੇਕ ਨੂੰ ਅਧਿਕਾਰ ਹੈ ਵੀ ਇਹ ਵੱਖਰੀ ਗੱਲ ਹੈ ਕਿ ਜੋ ਧਿਰਾਂ ਦੋ ਨਹੀਂ ਵੀ ਲੜਦੀਆਂ ਤਾਂ ਅਕਾਲੀ ਨੂੰ ਲੱਗੂਗਾ ਕਿ ਕੋਈ ਰੋਟ ਸਾਡੀ ਘੁੜਾ ਸਕਦੀ ਹੈ ਪਰ ਤਾਂ ਵੀ ਕਿੰਨੀ ਕਾ ਸਕਦੀ ਹੈ ਕਿ ਜਿੱਤ ਵਾਲੀ ਸਥਿਤੀ ਚ ਆ ਸਕਦੀ ਹੈ ਦੂਜੇ ਨੰਬਰ ਵਾਲੀ ਸਥਿਤੀ ਜਾ ਸਕਦੀ ਹੈ ਤੀਜੇ ਨੰਬਰ ਤੱਕ ਵਾਲੀ ਸਥਿਤੀ ਤੇ ਵੀ ਆ ਸਕਦੀ ਹੈ ਇਹ ਚੋਣਾਂ ਦਾ ਸਮਾਂ ਦੱਸੂਗਾ ਵੈਸੇ ਜੋਰੋ ਜਮਾਇਸ਼ ਹਰਿਆਣੇ ਚ ਖੂਬ ਵੱਧ ਗਈ ਹੈ ਹਰਿਆਣੇ ਦੇ ਵਿੱਚ ਭਾਜਪਾ ਨੇ ਕਹਿੰਦੀ ਜੀ 55 ਉਮੀਦਵਾਰ ਫਾਈਨਲ ਕਰ ਲਏ ਨੇ ਕਿਸੇ ਵੀ ਸਮੇਂ e non ha discutito i reni